ਉਹਨਾਂ ਦੇ ਕਿਹੜਾ ਪਿੰਡ ਹੈ ਹਰਜਿੰਦਰ ਸਿੰਘ ਹਾਂਜੀ ਸਾਨੂੰ ਉਹ ਦੱਸ ਸਕਦੇ ਪਿੰਡ ਦਿਨੇਾਲ ਜੀ ਅੱਛਾ ਜੀ ਤੇ ਕੀ ਮਾਮਲਾ ਜੀ ਸਰਾ ਜਿਹੜਾ ਤੁਹਾਡੇ ਤੁਹਾਡੇ ਬੱਚਿਆਂ ਨੂੰ ਕਿਹਾ ਕਿ ਕਰਦੇ ਇਹ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣਦੇ ਅਸੀਂ ਕਿਤੇ ਹੋਰ ਸਥਾਨ ਟੈਂਟ ਫੜੀ ਚੋ ਕੇ ਉੱਡ ਕੇ ਤੇ ਲੈ ਜਾਾਂਗੇ ਤੇ ਪੈਸੇ ਯਾਰ ਇਕੱਠੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ ਜੀ ਤੇ ਇਹ ਕਰਕੇ ਜੀ ਆਪਾਂ ਦੇ ਬਗਲ ਓਕੇ ਧੜੇ ਕੇ ਖੜੇ ਆ ਅੱਛਾ ਜੀ ਤੁਹਾਡੀ ਉਮਰ ਕਿੰਨੀ ਹੈ ਜੀ ਉਮਰ ਆਪਣੀ 60 ਨੂੰ ਪਹੁੰਚ ਗਈ ਸਮਝੋ ਜੀ 60 ਹੋ ਹੀ ਗਈ ਕੇ ਕਰਦਾ ਹਾਂ ਤੱਕ ਕੋਈ ਤੁਸੀਂ ਕੋਈ ਨਸ਼ਾ ਕਰਦੇ ਨਹੀਂ ਨਹੀਂ ਜੀ ਨਹੀਂ ਜੀ ਕਿਰਪਾ ਮਾਰੀ ਨਹੀਂ ਆ ਕੇ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ ਕਰਦਾ ਗੁਜ਼ਾਰਾ ਕਿਸ ਤਰ੍ਹਾਂ ਦਾ ਤੁਸੀਂ ਕੀ ਕੰਮ ਕਰਦੇ ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦਿਆਂ ਜੀ ਬਸ ਹੋਰ ਤੇ ਆਪਣੇ ਕੋਲ ਕੋਈ ਜਾਣੀ ਕਿੰਨੀ ਹੈ ਜੀ ਪੈੜੀ ਬਾਠੀ ਦਾ ਟਾਈਮ ਪਾਸ ਹੋਣ ਜੁਗੀ ਹੈਗੀ ਹੈ ਹੋਰਾਂ ਦੀ ਕਿੰਨੀ ਪੈੜੀ ਜੀ ਜਿਹੜੀ ਉਹਨਾਂ ਸੋਹਰਾਂ ਦੀ 11 ਗਲੇ ਪੈੜੀ ਦੇ ਆ ਟਰੈਕਟਰ ਹੈ ਉਹਨਾਂ ਦੇ ਕੋਲ ਦੋ ਦੁਕਾਨਾਂ ਸਾਲੇ ਮੇਰੀ ਨਹੀਂ ਹਰਚੋ ਬਾਸ਼ਹਿਰ ਦੇ ਵਿੱਚ ਆ ਅੱ ਔਰ ਰਿੰਕੂ ਇੱਕ ਦੀ ਪਟੋਲਪਮ ਦੇ ਸਾਹਮਣੇ ਆ ਦੁਕਾਨ ਇੱਕ ਦੀ ਡਾਕਟਰ ਦੇ ਲਾਗੇ ਦੁਕਾਨ ਆ ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੁੱਟਦੇ ਸੀ ਨਾ ਜੀ ਨਾ ਜੀ ਇਹ ਜਲੇਮ ਲੱਗ ਰਹੇ ਸੀ ਜਿਵੇਂ ਹੀ ਅੱਛਾ ਜੀ ਨਹੀਂ ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਤੇ ਵਾਕ ਹੋਣ ਦਾ ਕਾਰਨ ਕੀ ਸੀ ਵਾਕ ਉਹ ਹੀ ਤਾਂ ਦੱਸਿਆ ਕਿ ਜਬ ਬਲਵਿੰਦਰ ਸਿੰਘ ਬਿੱਲਾ ਹੈਗਾ ਨਾਗੋਆੜੀਆ ਜੀ ਉਹਨਾਂ ਹੀ ਬੇੜਾ ਕਰਦੇ ਹੁੰਦਾ ਤੇ ਆਪ ਕੈਨੇਡਾ ਜਾਵੜੇ ਦੋਵੇਂ ਜੀ ਹੋਰ ਕਿੰਨੇ ਜਿਹੜੇ ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹਿ ਦੋਸ਼ਾ ਜਲਵੜੀ ਦੇ ਸੀ ਅਜ ਤੋਂ ਦੇ ਸੀ ਆਪਣੇ ਦੇ ਮੱਲੀਆਂ ਦੇ ਜੀ ਤੇ ਇੱਕ ਹੈਗਾ ਸੀ ਖਰੂਰ ਸਾਹਿਬ ਦਾ ਜੀ ਇੱਕ ਇੱਕ ਅਛੱਜਲ ਵੜੀ ਦਾ ਹਲਵਾਈ ਜੀ ਇਹਨੇ ਆ ਜਾਣੇ ਦੇ ਕੇ ਹੋਰ ਜਿਹੜੇ ਗੁਪਤੇ ਉਹ ਮਾਰੀ ਜਾਂਦਾ ਸੱਚੇ ਪਾਸ਼ਾ ਆਪਾਂ ਇਹਨਾਂ ਕੋਈ ਬਿਆਨ ਕਰ ਸਕਦੇ ਉਹ ਚੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਉੱਟਦੇ ਰਹ ਜੋ ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੋ ਸਚਾਈ ਕੀ ਗੱਲ ਬਾਤ ਕੋਈ ਨਾ ਜੀ ਨਾ ਕਦੀ ਨਸ਼ਾ ਕੀਤਾ ਤੇ ਨਾ ਤੁਸੀਂ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਦਾ ਨਸ਼ਾ ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲਿਕੇ ਇਦੋਂ ਮੇਰੀ ਮਾਂ ਜਾਊਗੀ ਮੈਨੂੰ ਲੈ ਕੇ ਉਥੇ ਆਟੋ 'ਚ ਪਾ ਕੇ ਲੈ ਜਾਊਗਾ ਤੇ ਗੁਰੂ ਰਾਮ ਸਿੰਘ ਦੇ ਗਾੜੀ ਸੌ ਖਾ ਲੈਣ ਜੀ ਕੇਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ ਤੇ ਜਿਹੜਾ ਉਹਨਾਂ ਨਾਲੋਂ ਕਹਾ ਗਿਆ ਵੇਖੋ ਕਿੰਨੀ ਤਰਾਸਦੀ ਆ ਕਿ ਜੇ ਮਰ ਗਏ ਹਾਂ ਪਿਓ ਮਾਰਦਾ ਪੈਸਿਆਂ ਦਾ ਫਰੋਡ ਕਰਕੇ ਕਿ ਫਰੋਡ ਵਜਣ ਡਿਆ ਕਿ ਬਾਹਰੋਂ ਪੈਸੇ ਆਉਣ ਦੇ ਪੇ ਲੱਖ ਬਲਿੰਦਰ ਸਿੰਘ ਮੰਨੇ ਨੇ ਦੇ ਦਿੱਤਾ ਲੱਖ ਰੁਪਏ ਉਹਨਾਂ ਦੇ ਦਿੱਤਾ ਲੱਖ ਰੁਪਏ ਜੂਕੇ ਦੋ ਆ ਗਿਆ ਬਿਲਾਵਾ ਖਡਾਰੀ ਦੇ ਉਹਦਾ ਦੋਸਤ ਹੈ ਉਹਨਾਂ ਲੱਖੋਂ ਨਾ ਪਾ ਕੇ ਭੇਜਦਾ ਹੋਰੇ ਬੰਦਿਆਂ ਨੇ ਪੈਸੇ ਭੇਜੇ ਆ ਸੁਖਣਾ ਕੀ ਇਹ ਪਰਿਵਾਰ ਦੁਬਾਰਾ ਜਿਹੜਾ ਇਕੱਠਾ ਹੋ ਸਕਦਾ ਇਹ ਨਹੀਂ ਜੀ ਪਰਮੇਸ਼ਰ ਨੂੰ ਪਤਾ ਮੈਂ ਤਾਂ ਕੋਈ ਕਹਿ ਨਹੀਂ ਸਕਦਾ ਜਿਹੜਾ ਮੇਰੇ ਮੇਰੇ ਹਾਲਾਤ ਕਰੀ ਜਾਂਦੇ ਮੈਂ ਤਾਂ ਕੋਹਾਂਦਾ ਨਹੀਂ ਭੱਜੀਆਂ ਬਾਵਾ ਗੱਲ ਨੂੰ ਆ ਜਾਣ ਉਹਦੇ ਕਿਰਪਾ ਜੇ ਮਹਾਰਾਜ ਦੀ ਅੱਛਾ ਜੀ ਉਹ ਕਹਿੰਦੇ ਹੁਣ ਤੇ ਸਾਡੀ 1000 ਰੁਪਏ ਦਿਹਾੜੀ ਹੋ ਗਈ ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ ਨਹੀਂ ਨਹੀਂ ਇਹ ਦੱਸਦਾ ਚੇਤਾ ਕਿਦਾਂ ਆ ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂਗੇ ਨਸ਼ਾ ਕਰਦਾ ਮਰ ਗਿਆ ਵਾ 2 ਸਾਲ ਹੋ ਗਿਆ ਫਿਰ ਮੈਂ ਸਿਰਫ ਇਹੋ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ ਮਰਿਆ ਨਹੀਂ ਜੇ ਮੈਂ ਜਦੋਂ ਮੈਂ ਮਰਿਆ ਫਿਰ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਲੋਕਾਂ ਦੱਸ ਹੀ ਦੇਣਗੇ ਬਾਬਾ ਜਿੰਦਾ ਮਰ ਗਿਆ ਨਾ ਬਾਬਾ ਜਿੰਦਾ ਜੀਣਾ ਜਾਦਾ ਵਾ ਤੇ ਮੈਂ ਇਹ ਕਹਾਂ ਕਿ ਮਸਾਲ ਖੜੀ ਕੀਦੀ ਨਹੀਂ ਤਾਂ ਮੈਂ ਕੋਈ ਨਹੀਂ ਹੈ ਵੀਡੀਓ ਬਣਾਉਣੀ ਬਣਾਉਣੀ ਚਾਹੁੰਦਾ ਮਾਤਾ ਜੀ ਤੂੰ ਵੀ ਸਾਂਭਦੇ ਜੀ ਹਾਂਜੀ ਲੈਟਰਨ ਬਾਥਰੂਮ ਸਭ ਹੀ ਕਰਾਉਣੇ ਆ ਆਟੋ ਤੋਂ ਮੈਂ ਗਜ਼ਾਰਾ ਆਪਣਾ ਕਰਦਾ ਸਾਡੇ ਮਾਤਾ ਜੀ ਦਾ ਚੂਲਾ ਕਿੱਤਰਾ ਟੁੱਟਿਆ ਜੀ ਉਹਨੇ ਬੂਟਾ ਨਾਲ ਠੋਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੋਡ ਮਾਰਿਆ ਤੇ ਹੱਡੀ ਕਰਕੇ ਭੇਜ ਹੋ ਗਈ 1.5 ਲੱਖ ਰ ਅਸਤਾਨੇ ਮੈਂ ਹੋ ਗਿਆ ਕਿਥੇ ਜਲੰਧਰ ਕੈਂਡੀ ਹਸਪਤਾਲ ਬਾਈਪਾਸ ਤੇ ਪਠਾਨਕੋਟ ਤੇ ਕਿਥੇ ਭਲੱਥ ਕਿਥੇ ਆਪਣੇ ਤਰਨਤਨ ਬਾਬਾ ਜੀ ਦਾ ਹਸਪਤਾਲ ਫਿਰ ਬਿਆਸ ਫਿਰ ਇੱਥੇ ਹੈਗਾ ਮੀਦ ਹਸਪਤਾਲ ਫਿਰ ਵਟਾਲੇ ਹਸਪਤਾਲ ਸਾਰਿਆਂ ਤੋਂ ਹੋ ਗਿਆ ਹੱਥ ਬਲਾ ਜੋੜ ਕੇ ਕਹਿੰਦਾ ਬਾਬਾ ਜੀ ਇਹਦਾ ਭੋਗ ਪੈਣਾ ਜੇ ਜੇ ਤੁਸੀਂ ਪ੍ਰੈਸ਼ ਕਰਾ ਲਿਆ ਤੇ ਤੇ 1.5 ਲੱਖ ਲੈਓ ਚੂਲਾ ਤੁਹਾਡਾ ਬਣਾ ਦਾਂਗੇ ਜਿਹੜਾ ਉਹਨਾਂ ਨੇ ਹੁਣ ਉੱਥੇ ਆ ਬਾਬਾ ਜੀ ਖੋਕਾ ਲਾਇਆ ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ ਉਹਦੇ ਵੇਤੀ ਜਵਾਨਾ ਉਹਦੇ ਗਲਤ ਆ ਗਲਤ ਗਲਤੀ ਗਲਤ ਕੰਮ ਆ ਕੋਈ ਸਲਾਈ ਦਾ ਕੰਮ ਕਰਦੀ ਆਪਣਾ ਪਾਲਦੀ ਦੁਕਾਨ ਘਰ ਖੋਲ ਲੈਂਦੀ ਉਹ ਵੈਠੀ ਠੀਕ ਹੀ ਇਹ ਰੋਡ ਦੇ ਦੋਣੇ ਕੁੜੀ ਉਹਨਾਂ ਨੂੰ ਚਾਹ ਵੜਾਉਂਦੀ ਆ ਤੇ ਅਸੀਂ ਹੁਣ ਮਨ ਦੇ ਸੋਚਦੇ ਆਂ ਬੜਾ ਕੰਮ ਖਰਾਬ ਆ ਕਿ ਜੱਜ ਕਾਲ ਰਵਾਜ ਆ ਕਿ ਚੋਗੇ ਵਿੱਚ ਮਾਰੀਆ ਕੋਈ ਕੀ ਕਰਾਂਗੇ ਕਿਥੋਂ ਤੀ ਲੱਭਾਂਗੇ ਆਪਾਂ ਭਾਵੇਂ ਉਹਦੇ ਕੋਲੇ ਤੇ ਭਾਵੇਂ ਮੇਰੇ ਕੋਲ ਆ ਬੇਦਲ ਕਰ ਕੀਤਾ ਆ ਬੇਦਲ ਕਰਦੀ ਨੂੰ ਕੀਤਾ ਕੱਲੀ ਨੂੰ ਅੱਛਾ ਜੀ ਇਹਦੇ ਜਦੋਂ ਕੰਮ ਖਰਾਬ ਹੀ ਉਹਦਾ ਕਰਕੇ ਅੱਛਾ ਜੀ ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਦਿਨੋਂ ਤਾਂ ਅਸੀਂ ਦਿਨੋਂ ਕਰਦੇ ਆ ਪਿਆਰ ਅੱਛਾ ਜੀ ਆਹੋ ਠੀਕ ਹੈ। ਇਹ ਰੋਗਿਆ ਨੇ ਆ। ਕਿ ਦੋ ਜੀ ਤੇ ਨਾ ਆਪਣੀ ਕੁੜੀ ਨੂੰ ਕੌਮਰਿਕੋਰ 베ੜੀ ਤੇ ਕੌਮ ਆਪਣਾ ਰਾਜਪ੍ਰੀਤ ਸਿੰਘ ਦਾ ਲੜਕਾ। ਉਹ ਵੇਣਾ ਮੈਂ ਜਦੋਂ ਭਾਂਡੇ ਧੋਦਾ। ਅਸੀਂ ਬੈ ਉਹ ਆਟੋ ਚਲਾ ਕੇ ਗਿਆ ਕਰਨੇ ਤਾਂ ਤੁਸੀਂ ਭਾਂਡੇ ਮਾਜੜੇ ਲੋਕਾਂ ਦੇ ਝੂਠੇ ਅਮਰਤਾ ਸਿੰਘ ਆਪਾਂ ਸਾਰੇ। ਜ਼ਮੀਨ ਤੁਹਾਡੇ ਕੋਲ ਬਾਬਾ ਜੀ। ਜ਼ਮੀਨ ਵਾਹ ਤੈਨੂੰ ਕੀ ਲੱਗਿਆ ਟਾਈਮ ਪਾਸ ਹੋਈ ਜਾਂਦਾ ਜੀ। ਕਰਜ਼ਾ ਬਹੁਤ ਜ਼ਿਆਦਾ ਨਾ ਸਿਰ ਤੇ ਵੱਡਾ ਭਰਾ ਚੜਾ ਗਿਆ। ਰੋਟੀ ਆ ਪਕਾਉਣੇ ਆ। ਚਾਹ ਆ ਬੋ ਲੈਂਡਿੰਗ ਬਾਹਰ ਮਾਦਰ ਮੈਂ ਕਰਾਉਣਾ ਕਿਸੇ ਦੇ 12ਵੇਂ ਠਾ ਦਿੰਦੀ ਆ। ਕਿਹੜੇ ਤੜਕੇ 4 ਵਜੇ ਲੀੜੇ ਕਪੜਾ ਉਧਾ ਤੋਣਾ ਉਹ ਮੈਨੂੰ ਨਾ ਆਪ ਅੱਛਾ ਜੀ ਕਸ਼ਲੇ ਤੱਕ ਬਦਲੀ ਕਰਦਾ ਤੌਲੀਆ ਪਾ ਕੇ ਵੇਖੋ ਜੀ ਹਾਂਜੀ ਬਾਬਾ ਜੀ ਕੀ ਨਾਮ ਤੁਹਾਡਾ ਮੇਰਾ ਨਿਰਮਲ ਸਿੰਘ ਹੈ ਜੀ ਇਹ ਤੁਹਾਡੇ ਪਿੰਡ ਦੇ ਨੇ ਬਾਬਾ ਜੀ ਇਹ ਕੋਈ ਨਸ਼ਾ ਨੁਸ਼ਾ ਕਰਦੇ ਨੇ ਨਾ ਜੀ ਨਾ ਕੋਈ ਵੈਲ ਨਹੀਂ ਕਰ ਬਚਪਨ ਤੋਂ ਵੀ ਇਕੱਠੇ ਰਹੇ ਇੱਕੋ ਪਿੰਡ ਸਾਡਾ ਜੱਦੀਪੁਰਚੀ ਪਿੰਡ ਕਸੀੜਪੁਰਾ ਪਿੱਛੋਂ ਅੱਛਾ ਜੀ ਅਸੀਂ ਘਰੇ ਇਕੱਠੇ ਇਕੱਠੀ ਬੁਰਗੀ ਹਰ ਇਕੱਠੇ ਸੀ ਕੋਈ ਗੱਲ ਨਹੀਂ ਕਿ ਨੱਚੇ ਦਾ ਕੋਈ ਵੈਲ ਨਹੀਂ ਹੈਗਾ ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ 'ਤੇ ਇਲਜ਼ਾਮ ਲਗਾਏ ਜਾ ਰਹੇ ਉਹ ਕੀ ਕਰ ਉਹ ਜੀ ਬਿਲਕੁਲ ਨਜਾਇਜ਼ ਅੱਛਾ ਜੀ ਨਜਾਇਜ਼ ਹੋ ਰਿਹਾ ਸਹੀ ਨਹੀਂ ਹੋਊਗਾ ਮੈਂ ਅੱਛਾ ਜੀ ਮੈਂ ਵੀ ਜਾਂਦਾ ਰਾਂ ਲੈਂਡਰ ਬੋਣ ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉਸੇ ਨੇ ਜੀ ਸਾਰਾ ਪਿੰਡ ਹੀ ਹਮੀ ਪਰੂਗਾ ਜੀ ਜਿੱਦ ਤੂੰ ਗੱਲ ਕਰੋ ਸਾਰੇ ਪਿੰਡ ਬਾਬੇ ਦੀ ਗੱਲ ਕਰੋ ਚੱਲੂਗੀ ਅੱਛਾ ਜੀ ਹਾਂਜੀ ਧੰਨਵਾਦ ਜੀ